ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰੇ ਨਾਲ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਦੋਸਤੋ, ਇੱਕ ਵਾਰੀ ਫੇਰ ਤੁਹਾਨੂੰ ਅਸੀਂ ਲੈ ਕੇ ਆਏ ਆ Sidho Miri, ਜੋ ਕਿ ਨਾਗ ਦੇਵਤਾ ਦੀ ਜਗ੍ਹਾ ਆ, ਜੋ ਕਿ ਇੱਛਾਧਾਰੀ ਨਾਗ ਦੇਵਤਿਆਂ ਦੀ ਜਗ੍ਹਾ ਆ, ਸਿੱਧੋ ਤੇ ਮੀਰੀ ਦੇਵਤਿਆਂ ਦੀ ਜਗ੍ਹਾ ਆ। ਤੁਹਾਨੂੰ ਦੱਸ ਦਈਏ ਕਿ ਇੱਥੇ ਸਾਡਾ ਦੁਬਾਰਾ ਤੋਂ ਆਉਣ ਦਾ ਮਕਸਦ ਜੋ ਵੀ ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਜੇਕਰ ਤੁਸੀਂ ਇਸ ਦਰਬਾਰ ਦੀ ਹਿਸਟਰੀ, ਇਤਿਹਾਸ ਜਾਣਨਾ ਚਾਹੁੰਦੇ ਹੋ ਤਾਂ ਅਸੀਂ ਪਹਿਲਾਂ ਇੱਥੋਂ ਦੀ ਕਵਰਿੰਗ ਕਰ ਚੁੱਕੇ ਹਾਂ। ਜੇਕਰ ਤੁਸੀਂ ਵੇਖ ਚੁੱਕੇ ਹੋ ਤਾਂ ਬਹੁਤ ਵਧੀਆ ਗੱਲ ਆ, ਜੇਕਰ ਤੁਸੀਂ ਨਹੀਂ ਦੇਖੀ ਤੇ ਉਹ ਵੀਡੀਓ ਅਸੀਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿਆਂਗੇ ਜਾਂ ਫਿਰ ਉੱਪਰ ਆਈ ਬਟਨ ਦੇ ਵਿੱਚ ਦੇ ਦਿਆਂਗੇ। ਡਿਸਕ੍ਰਿਪਸ਼ਨ ਦੇ ਵਿੱਚ ਉਸ ਵੀਡੀਓ ਦਾ ਵੀ ਤੁਹਾਨੂੰ ਲਿੰਕ ਮਿਲ ਜਾਏਗਾ, ਜਿਹਦੇ 'ਚ ਇਸ ਦਰਬਾਰ ਦਾ ਸਾਰਾ ਇਤਿਹਾਸ ਅਸੀਂ ਪਹਿਲਾਂ ਹੀ ਜਿਹੜਾ ਆ ਦੱਸ ਚੁੱਕੇ ਹਾਂ। ਇੱਕ ਤੋਂ ਦੋ ਵੀਡੀਓ ਨੇ, ਜਾਂ ਜੋ ਵੀ ਇੱਥੋਂ ਦੀਆਂ ਸ਼ਕਤੀਆਂ, ਜੋ ਵੀ ਇੱਥੋਂ ਦੀ ਮਹਾਸ਼ਕਤੀ ਜਾਂ ਜੋ ਵੀ ਇੱਥੇ ਕਰਾਮਾਤਾਂ ਹੁੰਦੀਆਂ ਨੇ, ਉਸ ਦਾ ਵੀਡੀਓ ਵੀ ਤੁਹਾਨੂੰ ਜਿਹੜਾ ਆ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ ਕਿ ਤੁਹਾਨੂੰ ਇੱਥੇ ਆਉਣ ਦੇ ਨਾਲ ਜਿਹੜੀ ਇਹ ਆਸ਼ੀਰਵਾਦ ਕਿਸ ਤਰ੍ਹਾਂ ਦੇ ਮਿਲਦੇ ਨੇ, ਤੁਹਾਨੂੰ ਕੀ ਕੀ ਆਸ਼ੀਰਵਾਦ ਮਿਲਦੇ ਨੇ ਤੇ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਤੁਹਾਡੇ ਜਿਹੜੇ ਕਸ਼ਟ ਇੱਥੇ ਆਣ ਕੇ ਕੱਟੇ ਜਾਂਦੇ ਨੇ। ਅਸੀਂ ਇਹ ਵੀਡੀਓ ਵੀ ਪਹਿਲਾਂ ਬਣਾ ਚੁੱਕੇ ਹਾਂ, ਉਹ ਵੀ ਵੀਡੀਓ ਤੁਹਾਨੂੰ ਜਿਹੜਾ ਆ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਅੱਜ ਅਸੀਂ ਦੁਬਾਰਾ ਤੋਂ ਇੱਥੇ ਆਏ ਹਾਂ, ਸਿਰਫ ਇਸ ਕਰਕੇ ਆਏ ਹਾਂ, ਤੁਹਾਨੂੰ ਦੱਸ ਦਈਏ ਕਿ ਬਹੁਤ ਜਲਦ ਸੱਤ ਜੂਨ ਨੂੰ ਜਿਹੜਾ ਆ ਬਹੁਤ ਵੱਡਾ ਮੇਲਾ ਦਰਬਾਰ ਦੇ ਉੱਤੇ ਇੱਕ ਮੇਲਾ ਜਿਹੜਾ ਕਰਵਾਇਆ ਜਾਂਦਾ ਹਰ ਸਾਲ, ਜਿਹਨੂੰ ਆਪਾਂ ਸਾਲਾਨਾ ਜੋੜ ਮੇਲਾ ਕਹਿੰਦੇ ਆ। Sidho Miri ਦਰਬਾਰ ਦੇ ਉੱਤੇ ਸੱਤ ਜੂਨ ਨੂੰ ਜਿਹੜਾ ਆ ਮੇਲਾ ਕਰਵਾਇਆ ਜਾਂਦਾ ਆ। ਕਦੋਂ ਤੋਂ ਸ਼ੁਰੂ ਕੀਤਾ ਹੋਇਆ ਆ, ਕਿੰਨਵਾਂ ਮੇਲਾ ਚੱਲਦਾ ਪਿਆ ਆ ਜਾਂ ਕਿਸ ਤਰ੍ਹਾਂ ਦੀ ਕੀ ਗੱਲਬਾਤ ਆ, ਉਹ ਤੁਹਾਡੇ ਨਾਲ ਅਸੀਂ ਕਰ ਲੈਂਦੇ ਆ। ਇਸ ਤੋਂ ਪਹਿਲਾਂ ਜਿਹੜੀ ਗੱਲਬਾਤ ਕਰਦੇ ਆ, ਉਹ ਤੁਹਾਨੂੰ ਜਿਹੜੇ ਆ ਪਹਿਲਾਂ ਦਰਸ਼ਨ ਕਰਵਾ ਦਿੰਦੇ ਆ ਦਰਬਾਰ Sidho Miri ਦੇ। ਤੁਸੀਂ ਮੇਰੇ ਨਾਲ ਦਰਸ਼ਨ ਕਰਦੇ ਪਏ ਹੋ ਸਾਹਮਣੇ ਆਪਣੀ ਸਕਰੀਨ ਦੇ ਉੱਤੇ, ਜਿਹੜਾ ਸਾਹਮਣੇ ਦਰਬਾਰ ਆ Sidho Miri ਦੇ ਵਿੱਚ, ਇਹ ਸ਼ੇਸ਼ਨਾਗ ਜੀ ਦਾ ਸੀ ਉੱਧਰ। ਇੱਧਰ ਤੁਹਾਨੂੰ ਦੱਸ ਦਈਏ ਕਿ ਜਿਹੜੇ ਲੱਖ ਦਾਤਾ ਜੀ ਦਾ ਦਰਬਾਰ ਆ, ਲੱਖ ਦਾਤਾ ਜੀ ਦਾ ਦਰਬਾਰ ਵੀ ਤੁਹਾਨੂੰ ਦਿਖਾ ਦਿੰਦੇ ਆ। ਕੈਮਰਾਮੈਨ ਨੂੰ ਮੈਂ ਕਹਾਂਗਾ ਵੀ ਅੱਗੇ ਚੱਲਦੇ ਆ ਤੇ ਲੱਖ ਦਾਤਾ ਜੀ ਦੇ ਦਰਬਾਰ ਦੇ ਜਿਹੜੇ ਆ ਦਰਸ਼ਨ ਕਰਵਾ ਦਿੰਦੇ ਆ। ਜੇਕਰ ਤੁਸੀਂ ਵਧੀਆ ਤਰੀਕੇ ਦੇ ਨਾਲ ਹਿਸਟਰੀ ਜਾਣਨਾ ਚਾਹੁੰਦੇ ਹੋ, ਇਤਿਹਾਸ ਜਾਣਨਾ ਚਾਹੁੰਦੇ ਹੋ ਤੇ ਦਰਬਾਰ ਦਾ ਇਤਿਹਾਸ ਤੇ ਪੂਰੀ ਤਰ੍ਹਾਂ ਜੇ ਦਰਸ਼ਨ ਕਰਨਾ ਚਾਹੁੰਦੇ ਹੋ ਤੇ ਤੁਸੀਂ ਸਾਡੇ ਪਹਿਲੇ ਵੀਡੀਓ ਦੇਖ ਸਕਦੇ ਹੋ। ਨਾਲ ਦੀ ਤਾਂ ਨਾਲ ਜਿਹੜਾ ਤੁਹਾਨੂੰ ਅਸੀਂ ਇੱਥੇ ਜਿਹੜਾ ਦਰਬਾਰ ਦੇ ਹੋਰ ਵੀ ਦਰਸ਼ਨ ਕਰਾ ਰਹੇ ਹਾਂ। ਇੱਧਰ ਜਿਹੜਾ ਸ਼ੰਕਰ ਭਗਵਾਨ ਜੀ ਦਾ ਬਹੁਤ ਸੋਹਣਾ ਜਿਹੜਾ ਦਰਬਾਰ ਆ ਉਹ ਬਣਿਆ ਹੋਇਆ ਆ, ਤੁਸੀਂ ਦਰਸ਼ਨ ਕਰਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ ਬਾਬਾ ਜੀ ਦੇ ਇਸ ਟਾਈਮ ਤੁਹਾਨੂੰ ਜਿਹੜੇ ਦਰਸ਼ਨ ਕਰਵਾਏ ਜਾ ਰਹੇ ਆ। ਤੇ ਨਾਲ ਦੀ ਨਾਲ ਜਿਹੜਾ ਆ ਨਾਗ ਮਾਤਾ ਜੀ ਦਾ ਜਿਹੜਾ ਮੰਦਿਰ ਆ ਉਹਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਆ। ਇੱਧਰ ਤੁਸੀਂ ਦੇਖਦੇ ਪਏ ਹੋ ਸਾਡੇ ਨਾਲ ਇਹ ਨਾਗ ਮਾਤਾ ਜੀ ਦਾ ਮੰਦਿਰ ਆ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਵੀ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਨਾਗ ਮਾਤਾ ਜੀ ਦੇ ਦਰਸ਼ਨ ਜਿਹੜੇ ਕਰਵਾ ਦਿੱਤੇ ਜਾਣ। ਇੱਧਰ ਸ਼ੰਕਰ ਭਗਵਾਨ ਜੀ ਦੀ ਪਿੰਡੀ ਰੱਖੀ ਹੋਈ ਹੈ। ਨਾਲ ਦੀ ਨਾਲ ਇੱਥੋਂ ਦੀ ਜਿਹੜੀ ਕਹਾਣੀ ਤੁਹਾਨੂੰ ਦੱਸੀ ਜਾਂਦੀ ਹੈ ਕਿ ਜਿਹੜੀ ਇੱਛਾਧਾਰੀ ਨਾਗਾਂ ਦੀ ਜਗ੍ਹਾ ਆ, ਵਰਮੀਆਂ ਦੀ ਕਹਾਣੀ ਹੈ। ਇੱਧਰ ਮੈਂ ਅੱਗੇ ਲੈ ਕੇ ਚੱਲਾਂਗਾ ਤੇ ਸਾਹਮਣੇ ਜਿਹੜੀ ਹੈ ਇੱਕ ਵਰਮੀ ਜਿਹੜੀ ਤੁਹਾਨੂੰ ਦਿਖਾਉਂਦੇ ਆ। ਬਹੁਤ ਸਾਰੀਆਂ ਵਰਮੀਆਂ ਛੋਟੀਆਂ ਛੋਟੀਆਂ ਇਸ ਜੰਗਲ ਦੇ ਵਿੱਚ ਹੈ ਨੇ। ਬਹੁਤ ਸਾਰੇ ਦੇਵਤੇ ਇੱਥੇ ਦਰਸ਼ਨ ਕਈ ਵਾਰ ਜਿਹੜੇ ਲੰਘਦੇ ਵੜਦੇ ਦੇ ਦਿੰਦੇ ਨੇ। ਇਹ ਸਾਹਮਣੇ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਇਸ ਟਾਈਮ ਵਰਮੀ, ਜਿਹੜੀ ਇਹ ਵਰਮੀ ਹੈ ਜਿਹੜੀ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਪਿਆ ਵਾਂ, ਇਹ ਇੱਛਾਧਾਰੀ ਨਾਗਾਂ ਦੀ ਹੀ ਵਰਮੀ ਹੈ। ਇਸੇ ਵਰਮੀ ਦੇ ਵਿੱਚ ਜਿਹੜਾ ਤੁਹਾਨੂੰ ਦੱਸ ਦਈਏ ਕਿ ਇੱਥੇ ਜਿਹੜੇ ਨੇ ਇੱਛਾਧਾਰੀ ਨਾਗ ਬਹੁਤ ਵਾਰ ਲੋਕਾਂ ਨੂੰ ਜਿਹੜਾ ਆ ਦਰਸ਼ਨ ਦੇ ਚੁੱਕੇ ਨੇ। ਬਹੁਤ ਵਾਰ ਲੋਕ ਜਿਹੜੇ ਇੱਥੇ ਆ ਕੇ ਜਿਹੜੇ ਆ ਦੇਵਤਿਆਂ ਦੇ ਦਰਸ਼ਨ ਕਰਦੇ ਨੇ। ਇਹਦੇ ਵਿੱਚ ਜਿਹੜਾ ਆ ਦੇਵਤਿਆਂ ਦੇ ਦਰਸ਼ਨ ਹੁੰਦੇ ਰਹਿੰਦੇ ਨੇ। ਇੱਧਰ ਸਾਰੇ ਦਾ ਸਾਰਾ ਜੰਗਲ ਆ। ਜੋ ਇਹਦੀ ਕਹਾਣੀ ਉਹਦੇ ਮੁਤਾਬਕ ਜਿਹੜੀਆਂ ਨੇ ਇੱਥੇ ਬਹੁਤ ਸਾਰੀਆਂ ਵਰਮੀਆਂ ਦਾ ਜਿਹੜਾ ਆ ਉਹ ਜਿਹੜਾ ਆ ਉਹ ਹੋ ਗਿਆ ਸੀ ਪ੍ਰਚਾਰ। ਬਹੁਤ ਸਾਰੀਆਂ ਵਰਮੀਆਂ ਜਿਹੜੀਆਂ ਇੱਥੇ ਨੇ ਦੇਵਤਿਆਂ ਦੀਆਂ ਤੁਹਾਨੂੰ ਮਿਲ ਜਾਣਗੀਆਂ। ਪੂਰੇ ਦਾ ਪੂਰਾ ਜੰਗਲ ਬੇਲਾ, ਪੂਰੇ ਦਾ ਪੂਰਾ ਜਿਹੜਾ ਇੱਕ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਸ਼ਾਂਤਮਈ ਏਰੀਆ ਜਿਹੜਾ ਆ ਦੇਵਤਿਆਂ ਨੇ ਜਿਹੜਾ ਇੱਥੇ ਬਣਾ ਕੇ ਰੱਖਿਆ ਹੋਇਆ ਆ। ਬਹੁਤ ਸੋਹਣਾ ਜਿਹੜਾ ਇਹ ਦਰਬਾਰ ਆ। ਨਾਲ ਦੀ ਨਾਲ ਤੁਹਾਨੂੰ ਅਸੀਂ ਇੱਥੇ ਜਿਹੜਾ ਸਰੋਵਰ ਆ ਉੱਥੇ ਲੈ ਕੇ ਚੱਲਦੇ ਹਾਂ, ਜਿਹੜਾ ਕਿ ਬਾਬਾ ਦਿਲਬਾਗ ਮੁਨੀ ਜੀ ਨੇ ਬੜੇ ਹੀ ਆਪਣੇ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਉਹ ਇੱਥੇ ਜਿਹੜਾ ਆ ਇੱਕ ਸਰੋਵਰ ਜਿਹੜਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਹੁਤ ਜ਼ਿਆਦਾ ਪੈਸਾ ਪਿਛਲੇ ਪੰਜ ਸਾਲ ਦੇ ਵਿੱਚ ਵਿੱਚ ਜਿਹੜਾ ਆ ਇੱਥੇ ਲੱਗਿਆ ਹੋਇਆ ਆ। ਤੁਹਾਨੂੰ ਦੱਸ ਦਈਏ ਕਿ ਇੱਥੇ ਜਿਹੜਾ ਸਰੋਵਰ ਆ, ਇਹ ਜਿਹੜਾ ਸਰੋਵਰ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ, ਇਹ ਮੈਂ ਪਹਿਲਾਂ ਵੀ ਵਿਖਾ ਚੁੱਕਾ ਵਾਂ ਕਿ ਇੱਥੇ ਸਰੋਵਰ ਤੁਸੀਂ ਦੇਖਦੇ ਪਏ ਹੋ ਕਿ ਇਹ ਸਰੋਵਰ ਆ ਜਿੱਥੇ ਇਸ਼ਨਾਨ ਕਰਨ ਦੇ ਨਾਲ ਤੁਹਾਡੇ ਜਿਹੜੇ ਦੁੱਖ ਤਕਲੀਫਾਂ ਜਿਹੜੇ ਆ, ਤੁਹਾਡੇ ਕਈ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਨੇ ਉਹ ਕੱਟੀਆਂ ਜਾਂਦੀਆਂ ਨੇ। ਸਰੀਰਕ ਰੋਗ ਜਿਹੜੇ ਨੇ ਤੁਹਾਡੇ ਹਮੇਸ਼ਾ ਹੀ ਕੱਟੇ ਜਾਂਦੇ ਨੇ। ਸਾਹਮਣੇ ਇੱਕ ਝੂਲਾ ਆ, ਉਹ ਝੂਲੇ ਦੇ ਉੱਤੇ ਕਈ ਵਾਰ ਜਿਹੜਾ ਆ ਦੇਵਤਿਆਂ ਦੇ ਦਰਸ਼ਨ ਹੋ ਚੁੱਕੇ ਨੇ। ਉਸ ਝੂਲੇ ਨੂੰ ਮੈਂ ਥੋੜ੍ਹਾ ਜਿਹਾ ਜ਼ੂਮ ਕਰਕੇ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਦਾ ਵਾਂ ਕਿ ਜਿਹੜਾ ਆ ਇਹ ਜਿਹੜਾ ਝੂਲਾ ਤੁਹਾਨੂੰ ਨਜ਼ਰ ਆ ਰਿਹਾ ਆ, ਇਸ ਝੂਲੇ ਦੇ ਉੱਤੇ ਜਿਹੜਾ ਆ ਆਪਾਂ ਤੁਹਾਨੂੰ ਜਿਹੜੇ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਜਿਹੜਾ ਝੂਲਾ ਹੈ ਨਾ ਇੱਥੇ ਜਿਹੜਾ ਤੁਸੀਂ ਦੇਖਦੇ ਪਏ ਹੋ, ਇਹ ਝੂਲੇ ਦੇ ਉੱਤੇ ਜਿਹੜੇ ਆ ਕਈ ਵਾਰੀ ਜਿਹੜੇ ਦੇਵਤੇ ਬੈਠੇ ਨਜ਼ਰ ਆਏ ਨੇ। ਬਹੁਤ ਸਾਰੇ ਲੋਕਾਂ ਨੇ ਇੱਥੇ ਦਰਸ਼ਨ ਕੀਤੇ ਨੇ ਕਈ ਵਾਰੀ। ਤੇ ਇਸ ਸਰੋਵਰ ਦੇ ਵਿੱਚ ਜਿਹੜਾ ਕਿ ਇਹ ਸਰੋਵਰ ਆ, ਇਹ ਬਿਲਕੁਲ ਕੁਦਰਤੀ ਸਰੋਵਰ ਆ, ਬਿਲਕੁਲ ਇੱਕ ਪੁਰਾਣਾ ਪਵਿੱਤਰ ਸਥਾਨ ਜਿੱਥੇ ਕਿ ਇੱਕ ਨੈਚੁਰਲ ਰੂਪ ਦੇ ਵਿੱਚ ਜਿਹੜਾ ਪਾਣੀ ਖੜਾ ਆ। ਇਸ ਸਰੋਵਰ ਦੇ ਵਿੱਚ ਜਿਹੜਾ ਆ ਇਸ਼ਨਾਨ ਕਰਨ ਦੇ ਨਾਲ ਕਈ ਤਰ੍ਹਾਂ ਦੇ ਦੁੱਖ ਜਿਹੜੇ ਕੱਟੇ ਜਾਂਦੇ ਆ, ਮਾਵਾਂ ਨੂੰ ਜਿਹੜੇ ਆ ਪੁੱਤ ਮਿਲਦੇ ਆ, ਭੈਣਾਂ ਨੂੰ ਇੱਥੋਂ ਭਰਾ ਮਿਲਦੇ ਆ। ਬੜੀ ਤਗੜੀ ਗੱਲਬਾਤ ਆ ਜਿਹੜੀ ਇਹ ਸਰੋਵਰ ਦੀ। ਤੇ ਨਾਲ ਦੀ ਨਾਲ ਅਸੀਂ ਤੁਹਾਨੂੰ ਦੂਸਰੇ ਪਾਸੇ ਵੀ ਲੈ ਕੇ ਚੱਲਦੇ ਆ। ਇੱਧਰਲੇ ਪਾਸੇ ਜਿਹੜਾ ਆ ਮਹਿਲਾਵਾਂ ਦੇ ਵਾਸਤੇ ਜਿਹੜਾ ਆ ਤਿਆਰ ਕੀਤਾ ਹੋਇਆ ਸਰੋਵਰ ਆ ਜਿਹੜਾ, ਉਹ ਵੀ ਤੁਹਾਨੂੰ ਅਸੀਂ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਜੇਕਰ ਕੋਈ ਅੱਗੇ ਨਾ ਹੋਵੇ ਤੇ ਫਿਲਹਾਲ ਨਹੀਂ ਹੈਗਾ ਕੋਈ ਵੀ, ਤੁਸੀਂ ਇੱਥੇ ਵੀ ਦਰਸ਼ਨ ਕਰ ਸਕਦੇ ਹੋ। ਇਹ ਸਰੋਵਰ ਮਹਿਲਾਵਾਂ ਵਾਸਤੇ ਆ, ਜਿੱਥੇ ਮਹਿਲਾਵਾਂ ਜਿਹੜੀਆਂ ਨੇ ਦਰਸ਼ਨ ਕਰਕੇ ਤੇ ਆਪਣੇ ਲਈ ਪੁੱਤਰ ਦੀ ਦਾਤ, ਆਪਣੇ ਲਈ ਭਰਾਵਾਂ ਦੀ ਦਾਤ ਜਿਹੜੀਆਂ ਨੇ ਭੈਣਾਂ ਮੰਗਦੀਆਂ ਨੇ ਤੇ ਇੱਥੇ ਕਈ ਜਿਹੜੀਆਂ ਮਾਵਾਂ ਇਸ਼ਨਾਨ ਕਰਦੀਆਂ ਨੇ ਆਣ ਕੇ ਆਪਣੇ ਪੁੱਤਰ ਦੇ ਦਾਤ ਦੇ ਲਈ। ਬਹੁਤ ਵਧੀਆ। ਤੇ ਨਾਲ ਦੀ ਨਾਲ ਜਿਹੜਾ ਆ ਬਾਬਾ ਦਿਲਬਾਗ ਮੁਨੀ ਜੀ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਚੱਲਦੇ ਹਾਂ ਉਹਨਾਂ ਦੇ ਨਾਲ ਮੇਲੇ ਬਾਰੇ ਜਿਹੜੀ ਹੈ ਗੱਲਬਾਤ ਕਰ ਲੈਂਦੇ ਹਾਂ। ਤੇ ਦੋਸਤੋ, ਇਸ ਟਾਈਮ ਅਸੀਂ ਜਿਹੜਾ ਆ ਪਵਿੱਤਰ ਧੂਣੇ ਦੇ ਉੱਤੇ ਪਹੁੰਚ ਗਏ ਹਾਂ, ਜੋ ਕਿ ਨਾਥਾਂ ਦਾ ਲਗਾਤਾਰ ਜਿਹੜਾ ਆ, ਤੁਸੀਂ ਜਾਣਦੇ ਹੀ ਹੋ ਕਿ ਜਿਵੇਂ ਕਿ ਇਹ ਧੂਣੇ ਜਿਹੜੇ ਨੇ ਇਹ ਨਾਥਾਂ ਦੇ ਨਾਲ ਚੱਲਦੇ ਨੇ, ਦਰਬਾਰਾਂ ਦੇ ਵਿੱਚ ਧੂਣੇ ਚੱਲਦੇ ਨੇ, ਲਗਾਤਾਰ ਚੱਲਦੇ ਨੇ, ਅਖੰਡ ਧੂਣੇ ਚੱਲਦੇ ਰਹਿੰਦੇ ਨੇ ਦਰਬਾਰਾਂ ਦੇ ਵਿੱਚ। ਤੇ ਇਸ ਟਾਈਮ ਅਸੀਂ ਦਰਬਾਰ ਦੇ ਵਿੱਚ ਪਹੁੰਚ ਗਏ ਹਾਂ। ਸਾਡੇ ਨਾਲ ਦਿਲਬਾਗ ਮੁਨੀ ਜੀ ਨੇ, ਇਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ ਤੇ ਚੱਲਦੇ ਹਾਂ ਜੀ ਬਾਬਾ ਜੀ ਦੇ ਕੋਲ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਬਾ ਜੀ, ਜੈ ਬਾਬੇ ਦੀ।
ਜੈ ਹੋ ਜੀ, ਜੈ ਹੋ ਮਹਾਰਾਜ। ਆਪਣੇ ਚੈਨਲ ਦਾ ਕਿਆ ਨਾਂ ਹੈ? D D P C Punjabi ਨੂੰ ਬਹੁਤ ਬਹੁਤ ਧੰਨਵਾਦ ਜੀ।
D P C Punjabi.
ਚਲੋ ਸਾਡੀ ਪੁਕਾਰ ਕਦੀ ਕਦੀ ਲੈ ਲੈਂਦੇ ਜੇ। ਅਤੇ ਅਸੀਂ ਸੰਗਤਾਂ ਨੂੰ ਇਹੋ ਹੀ ਸੁਨੇਹਾ ਦਿੰਦੇ ਹਾਂ ਬਈ ਸੱਤ ਜੂਨ ਨੂੰ ਬਾਬਾ ਜੀ ਦੇ ਨਾਮ ਦਾ ਹਰ ਸਾਲ ਭੰਡਾਰਾ ਹੁੰਦਾ, ਉਸੇ ਤਰ੍ਹਾਂ ਐਤਕਾਂ ਵੀ ਕਰਾਂਗੇ ਜੋ ਵੀ ਰੱਬ ਨੂੰ ਭਾਵੇ, ਅਤੇ ਉਹਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਦਿਓ। ਜੋ ਵੀ Sidho Miri ਦੇ ਪ੍ਰੇਮੀ ਪਿਆਰੇ, ਦੁੱਖਾਂ ਦਾ ਨਾਸ ਹੁੰਦਾ ਹੈ ਇੱਥੋਂ ਧਰਤੀ ਤੋਂ, ਸੁੱਖ ਮਿਲਦੇ ਹਨ। ਕੋਈ ਬਾਹਰ ਗਏ ਹੈ ਬੱਚੇ, ਸਭਨਾਂ ਨੂੰ ਅਪੀਲ ਹੈ ਥੋੜ੍ਹਾ ਥੋੜ੍ਹਾ ਇੱਧਰ ਧਿਆਨ ਦਿਓ, ਇਹਦੀ ਕੋਈ ਨੁਹਾਰ ਬਦਲੀ ਜਾਵੇ ਡੇਰੇ ਦੀ, ਕੁਛ ਨਾ ਕੁਛ ਇੱਥੇ ਵਧੀਆ ਹੋ ਜਾਏ।
ਬਾਬਾ ਜੀ, ਸੱਤ ਤਰੀਕ ਨੂੰ ਜਿਹੜੀਆਂ ਸੰਗਤਾਂ ਤੁਹਾਡੇ ਕੋਲ ਪਹੁੰਚਣੀਆਂ, ਦੂਰੋਂ ਦੂਰੋਂ ਪਹੁੰਚਣੀਆਂ, ਤੇ ਉਹਨਾਂ ਨੂੰ ਥੋੜ੍ਹਾ ਜਿਹਾ ਆਪਣੇ ਵੱਲੋਂ ਰਸਤਾ ਦੱਸ ਦਿਓ।
ਇਹ ਰਸਤਾ ਮਤਲਬ ਗੁਰਦਾਸਪੁਰ ਵੱਲੋਂ?
ਹਾਂਜੀ ਹਾਂਜੀ।
ਹਾਂਜੀ, ਇਹ ਜੀ ਗੁਰਦਾਸਪੁਰ ਤੋਂ ਬ੍ਰਹਮਪੁਰ ਰੋਡ ਦੇ ਉੱਤੇ ਦੋ ਕਿਲੋਮੀਟਰ ਦੀ ਵਾਟ ਦੇ ਉੱਤੇ ਹੈ, ਗਾੜੀ ਬੋਰਡ ਲੱਗਾ ਅੱਗੇ Sidho Miri ਦਰਬਾਰ ਚੰਗੀ ਹੈ, ਪਿੰਡ ਤੋਂ ਪਹਾੜ ਦੀ ਦਿਸ਼ਾ ਵੱਲ। ਹਾਂਜੀ।
ਇਹ ਸੀ ਜੀ ਸਾਡੇ ਨਾਲ ਦਿਲਬਾਗ ਮੁਨੀ ਜੀ, ਜਿਨ੍ਹਾਂ ਦਾ ਕਹਿਣਾ ਇਹ ਆ ਕਿ ਸੱਤ ਜੂਨ ਨੂੰ ਜਿਹੜਾ ਆ ਦਰਬਾਰ ਦੇ ਉੱਤੇ ਬਹੁਤ ਵੱਡਾ ਮੇਲਾ, ਬਹੁਤ ਵੱਡਾ ਭੰਡਾਰਾ ਜਿਹੜਾ ਕਰਵਾਇਆ ਜਾਂਦਾ, ਸਾਲਾਨਾ ਭੰਡਾਰਾ ਕਰਾਇਆ ਜਾਂਦਾ। ਪਿਛਲੇ ਕਈ ਸਾਲਾਂ ਤੋਂ ਜਿਹੜਾ ਆ ਬਾਬਾ ਜੀ ਬਹੁਤ ਮਿਹਨਤ ਕਰਕੇ ਜਿਹੜੀ ਇੱਥੋਂ ਦੀ ਦੇਖਿਆ ਉਹ ਬਾਬਾ ਜੀ ਨੇ ਨੁਹਾਰ ਹੀ ਬਦਲ ਦਿੱਤੀ ਏ, ਸੰਗਤਾਂ ਦੇ ਸਹਿਯੋਗ ਦੇ ਨਾਲ ਬਦਲੀ ਗਈ ਏ। ਸੰਗਤਾਂ ਦੇ ਸਹਿਯੋਗ ਦੀ ਲੋੜ ਆ। ਵੱਧ ਤੋਂ ਵੱਧ ਮੇਲੇ ਦੇ ਵਿੱਚ ਜਿਹੜਾ ਸੰਮਿਲਿਤ ਹੋਵੋ, ਮੇਲੇ ਦੇ ਆਨੰਦ ਮਾਣੋ, ਦਰਸ਼ਨ ਕਰੋ ਤੇ ਨਾਲ ਦੀ ਨਾਲ ਜਿਹੜਾ ਦਰਬਾਰ ਨੂੰ ਹੋਰ ਵੀ ਸੋਹਣਾ ਸੁਚੱਜਾ ਬਣਾਉਣ ਦੇ ਲਈ ਯੋਗਦਾਨ ਦਿਓ। ਤੁਸੀਂ ਦੇਖਦੇ ਪਏ ਹੋ ਮੇਰਾ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ Sanjiv Bawa ਦੇ ਨਾਲ। ਧੰਨਵਾਦ।